ਸੂਰਵੀਰ ਬਹਾਦਰ ਸੂਰਮੇ ਬਾਬਾ ਜੁਝਾਰ ਸਿੰਘ ਦਾ ਕੱਲ੍ਹ ਨੂੰ ਪ੍ਰਕਾਸ਼ ਦਿਹਾੜਾ ਹੈ। ਸੋ ਉਹਨਾਂ ਦੇ ਜੀਵਨ ਬਾਰੇ ਦੱਸ ਰਹੇ ਹਾਂ, ਆਖਰੀ ਜੰਗ ਬਾਰੇ। ਜਦੋਂ ਔਰੰਗਜ਼ੇਬ ਨੇ ਇੱਕ ਬੇਕਾਬੂ ਦਰਿਆ ਦੀ ਤਰ੍ਹਾਂ ਦਿੱਲੀ ਤੋਂ 10 ਲੱਖ ਫੌਜ ਭੇਜੀ, ਉਸ ਬੇਕਾਬੂ ਦਰਿਆ ਬਾਬਾ ਅਜੀਤ ਸਿੰਘ ਦੀ ਸ਼ਹੀਦੀ ਤੋਂ ਬਾਅਦ ਗੜ੍ਹੀ ਵੱਲ ਨੂੰ ਵਧਣ ਲੱਗਿਆ। ਉਸ ਵੇਲੇ ਉਸ ਬੇਕਾਬੂ ਦਰਿਆ ਨੂੰ ਰੋਕਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜ੍ਹੀ 'ਚੋਂ ਇੱਕ ਚਟਾਨ ਠੇਲ੍ਹੀ। ਉਸ ਚਟਾਨ ਦਾ ਨਾਮ ਸੀ ਬਾਬਾ ਜੁਝਾਰ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਹੱਥ ਲਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ, ਮੈਨੂੰ ਸ਼ਸਤਰ ਬਖਸ਼ੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਰ ਕਸੇ ਚੋਂ ਕੱਢ ਕੇ ਕਟਾਰ ਬਖਸ਼ੀ ਬਾਬਾ ਜੁਝਾਰ ਸਿੰਘ ਨੂੰ। ਬਾਬਾ ਜੁਝਾਰ ਸਿੰਘ ਜੀ ਕਹਿੰਦੇ, ਮਹਾਰਾਜ, ਹੁਣ ਦੇਖਿਓ, ਇਹ ਤੁਰਕਾਂ ਦੀ ਫੌਜ ਦੇ ਵਿੱਚ ਜਮਰਾਜ ਫਿਰਦਾ। ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ। ਜਦੋਂ ਜੰਗ ਦੇ ਮੈਦਾਨ 'ਚ ਬਾਬਾ ਜੁਝਾਰ ਸਿੰਘ ਜੀ ਹਾਜ਼ਰ ਹੋਏ, ਉਸ ਵੇਲੇ ਜਿਹੜੇ ਕਿ ਤੁਰਕ ਸੋਚਣ ਲੱਗ ਗਏ ਵੀ ਆਕਾਸ਼ ਦੀ ਬਿਜਲੀ ਹੈ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ। ਜਦੋਂ ਬਾਬਾ ਜੁਝਾਰ ਸਿੰਘ ਛਾਲਾਂ ਮਾਰਦਾ ਚੀਤੇ ਦੀ ਤਰ੍ਹਾਂ ਆਪਣੇ ਸ਼ਿਕਾਰ ਤੇ ਪਿਆ, ਜਿਵੇਂ ਬਿਜਲੀ ਮਨਾਰ।